ਤੁਸੀਂ ਵੱਡੇ ਵੱਡੇ ਬੰਦੇ ਹੋ ਤੁਸੀਂ, ਬਹੁਤ ਵੱਡੇ। ਕਦੀ ਵੀ ਲੋੜ ਪਵੇ, ਤੁਹਾਡੇ ਲਈ ਹਾਜ਼ਰ ਹਾਂ। ਕੋਈ ਪਰਿਵਾਰ ਨੂੰ ਕੋਈ ਤੁਹਾਨੂੰ ਲੋੜ ਪਵੇ, ਸਾਡੀ ਸਰਕਾਰ, ਮੈਂ ਜ਼ਾਤੀ ਤੌਰ ਤੇ, ਮਾਨ ਸਾਹਿਬ, ਚੀਫ ਮਿਨਿਸਟਰ ਸਾਹਿਬ, ਹਰ ਚੀਜ਼। ਇਹ ਸਾਡੇ ਯੋਧੇ ਆ, ਦੇਸ਼ ਦੀ ਰੱਖਿਆ ਲਈ। ਤੂੰ ਤਾਂ ਬੜੀ ਤਗੜੀ ਮਾਂ ਆ ਜਿਹਨੇ ਐਡਾ ਵੱਡਾ ਸ਼ਹੀਦ ਪੈਦਾ ਕੀਤਾ ਆਪਣੇ ਪੇਟ ਚੋਂ। ਸਾਡੇ ਦੇਸ਼ ਲਈ ਜਾਨ ਦਿੱਤੀ ਉਹਨੇ, ਸਾਡੇ ਪੰਜਾਬ ਲਈ ਜਾਨ ਦਿੱਤੀ ਆ। ਤੇਰੇ ਲਈ ਛੋਟਾ ਜਿਹਾ ਸ਼ਾਲ ਲਿਆਂਦਾ। ਨਾ, ਨਾ, ਇਹਨਾਂ ਦੀ। ਕਿੰਨੀ ਉਮਰ ਸੀ ਇਹਨਾਂ ਦੀ ਉਦੋਂ? 23। ਮੇਰਾ ਖਿਆਲ ਸ਼ਾਦੀ ਤੁਹਾਡੀ ਉਦੋਂ ਨਵੀਂ ਨਵੀਂ ਹੋਈ ਹੋਣੀ। 1.5 ਸਾਲ?
ਹਾਂਜੀ, ਫੋਟੋ ਸਿੱਧੀ ਕਰ।
ਦੇਖੋ, ਛੋਟਾ ਜਿਹਾ ਮੁੰਡਾ ਸੀ, 23 ਸਾਲ।
ਜੀ, ਹੱਥ ਪਿੱਛੇ ਕਰੋ।
ਕਹਿੰਦੇ ਡੇਢ
ਇੱਕ ਮਿੰਟ ਵੀਰ ਜੀ, ਇੱਕ ਮਿੰਟ, ਮੈਂ
ਪਹਿਲੀ ਗਲੀ ਜਦੋਂ ਆਉਂਦਾ, ਆਪਣੇ ਮੁੜਦੇ ਆ ਨਾ, ਕਿੱਕਰ ਜੇ ਆਉਂਦਾ, ਕਿੱਕਰ ਤੋਂ ਫਿਰ ਸਿੱਧੀ ਗਲੀ। ਹਾਂਜੀ, ਹਾਂਜੀ, ਉਹ ਸਿੱਧੀ ਗਲੀ ਅੱਗੋਂ ਮੁੜਨੀ, ਫਿਰ ਅੱਗੋਂ ਸਿੱਧੀ ਮੁੜਨੀ। ਛੋਟੀ ਨਹੀਂ।
ਸੂਬੇਦਾਰ ਤਰਲੋਕ ਸਿੰਘ ਜੀ ਦੇ ਨਾਂ ਦੇ ਉੱਤੇ ਰੱਖਾਂਗੇ ਉਹਨੂੰ। ਮੈਂ ਐਸਡੀਐਮ ਸਾਹਿਬ ਨੂੰ ਕਹਿ ਤਾ ਤੇ ਪ੍ਰਧਾਨ ਜੀ ਨੂੰ ਕਹਿ ਤਾ, ਉੱਥੇ ਮਤਾ ਪਾ ਕੇ ਇਸ ਗਲੀ ਦਾ ਨਾਂ ਜਿਹੜਾ ਅਸੀਂ ਆਪਣੇ ਸ਼ਹੀਦ ਦੇ ਨਾਂ ਦੇ ਉੱਤੇ ਜਿਹੜਾ ਰੱਖਾਂਗੇ।
ਠੀਕ ਹੈ। ਠੀਕ, ਇੱਕ ਮਿੰਟ, ਫੋਟੋ ਕਰ ਲਈ ਸਰ। ਠੀਕ।
ਸਾਲ ਹੋ ਗਏ ਆ ਅੱਜ ਤੁਹਾਡੇ ਪਿਤਾ ਜੀ ਸ਼ਹਾਦਤ ਨੂੰ, ਅੱਜ ਸ਼ਹੀਦਾਂ ਕਰਦੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੇਰਾ ਨਾਮ ਹਰਪਾਲ ਸਿੰਘ, ਸਨ ਆਫ ਸਰਦਾਰ ਤਰਲੋਕ ਸਿੰਘ। ਮੇਰੇ ਫਾਦਰ ਸਾਹਿਬ 21/8/1999 ਨੂੰ ਕਾਰਗਿਲ ਦੀ ਜੰਗ ਦੌਰਾਨ ਸ਼ਹੀਦ ਹੋ ਗਏ ਸੀ। ਅੱਜ ਪਹਿਲੀ ਵਾਰ ਮਾਨਯੋਗ ਮੰਤਰੀ ਸਾਹਿਬਾਨ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਪਹਿਲੀ ਵਾਰ ਮਤਲਬ ਸਾਡੇ ਕੋਲ ਆਏ ਆ। ਇਸ ਤੋਂ ਪਹਿਲਾਂ ਕਦੇ ਵੀ ਕੋਈ ਵੀ ਨਹੀਂ, ਨਾ ਐਮਐਲਏ ਸਾਹਿਬ, ਨਾ ਮੰਤਰੀ ਸਾਹਿਬ ਆਏ ਸੀ। ਮਤਲਬ ਬੜਾ ਚੰਗਾ ਲੱਗਾ, ਮਤਲਬ ਇਹਨਾਂ ਦੇ ਆਉਣ ਨਾਲ ਥੋੜ੍ਹਾ ਜਿਹਾ ਉਤਸ਼ਾਹ ਮਿਲਦਾ ਹੈਗਾ ਵੀ ਚਲੋ ਕੋਈ ਨਾ ਕੋਈ ਤੇ ਹੈਗੀ ਆ ਸਰਕਾਰ ਸ਼ਹੀਦਾਂ ਦੇ ਪਰਿਵਾਰਾਂ ਨੂੰ, ਮਤਲਬ ਵਧੀਆ ਲੱਗਦਾ। ਹਾਂ, ਬਿਲਕੁਲ ਮਾਣ ਮਹਿਸੂਸ ਹੁੰਦਾ ਹੈਗਾ, ਬਟ ਕਿਤੇ ਨਾ ਕਿਤੇ ਕਮੀ ਵੀ ਮਹਿਸੂਸ ਹੁੰਦੀ ਹੈਗੀ ਆ ਫਾਦਰ ਸਾਹਿਬ ਦੇ ਜਾਣ ਨਾਲ। ਬਟ ਚਲੋ ਕੋਈ ਨਹੀਂ, ਕੀ ਕਰ ਸਕਦੇ ਹੈਗੇ ਆ।
ਅੱਜ ਵੱਡਾ ਮਾਣ ਦਿੱਤਾ ਹੈ, ਗਲੀ ਦਾ ਨਾਂ ਚੇਂਜ ਕਰਨ ਲੱਗੇ।
ਹਾਂਜੀ ਹਾਂ, ਬੜਾ ਵਧੀਆ ਚੰਗਾ ਲੱਗਾ, ਮਤਲਬ ਗਲੀ ਦਾ ਨਾਮ ਜਿਹੜਾ ਫਾਦਰ ਸਾਹਿਬ ਦੇ ਨਾਮ ਤੇ ਰੱਖਣਾ ਹੈਗਾ ਤੇ ਮੈਨੂੰ ਤੇ ਬਹੁਤ ਮਤਲਬ ਮਾਣ ਮਹਿਸੂਸ ਹੋ ਰਿਹਾ ਹੈਗਾ।
ਕਿੰਨੀ ਏਜ ਸੀ ਤੁਹਾਡੀ ਜਦੋਂ?
ਹਾਂਜੀ, ਮੇਰੀ ਉਮਰ ਉਦੋਂ ਉਸ ਟਾਈਮ ਤੇ 16 ਸਾਲ ਦੀ ਸੀ ਤੇ 99 ਵਿੱਚ, ਤੇ ਜਦੋਂ ਮਤਲਬ ਮੇਰੇ ਫਾਦਰ ਸਾਹਿਬ ਸ਼ਹੀਦ ਹੋਏ ਸੀ।
ਅੱਜ ਕਾਰਗਿਲ ਦਿਵਸ ਹੈ। 26 ਸਾਲ ਪਹਿਲਾਂ ਆਪਣੇ ਦੇਸ਼ ਦੀ ਜੰਗ ਜਿਹੜੀ ਕਾਰਗਿਲ ਦੇ ਵਿੱਚ ਪਾਕਿਸਤਾਨ ਦੇ ਨਾਲ ਲੱਗੀ ਸੀ, ਸਾਡੇ ਤਿੰਨ ਸ਼ਹੀਦ ਜਿਹੜੇ ਆ ਅਜਨਾਲੇ ਸ਼ਹਿਰ ਤੋਂ ਹੋਏ। ਅਸੀਂ ਇਸ ਵੇਲੇ ਸੂਬੇਦਾਰ ਤਰਲੋਕ ਸਿੰਘ ਸਾਡੇ ਸ਼ਹੀਦ ਹੋਏ ਸੀਗੇ, ਉਹਨਾਂ ਦੇ ਘਰ ਆਏ, ਉਹਨਾਂ ਦਾ ਬੇਟਾ ਸਾਡੇ ਨਾਲ ਹਰਪਾਲ ਖੜਾ, ਪ੍ਰਵੀਨ ਕੁਮਾਰ ਜੀ ਹੋਰ, ਸਾਡੇ ਤਿੰਨ ਤਿੰਨ ਸ਼ਹੀਦ ਹੋਏ। ਸਾਰਿਆਂ ਨੂੰ ਅੱਜ ਮੈਂ ਫੈਸਲਾ ਕੀਤਾ ਕਿ ਘਰ ਜਾ ਕੇ ਮਿਲ ਕੇ ਆਉਣਾ, ਕਿਉਂਕਿ ਇਹ ਕੁਰਬਾਨੀਆਂ ਕਰ ਜਾਂਦੇ ਆ ਦੇਸ਼ ਦੀ ਖਾਤਰ, ਤੇ ਪਿੱਛੋਂ ਸਾਡੀ ਡਿਊਟੀ ਆ ਕਿ ਅਸੀਂ ਇਹਨਾਂ ਪਰਿਵਾਰਾਂ ਦਾ ਪਤਾ ਲਈਏ, ਇਹਨਾਂ ਪਰਿਵਾਰਾਂ ਦੇ ਨਾਲ ਰਹੀਏ, ਇਹਨਾਂ ਦੇ ਦੁੱਖ ਸੁੱਖ 'ਚ ਸ਼ਾਮਲ ਹੋਈਏ ਔਰ ਉਹਨਾਂ ਨੂੰ ਯਾਦ ਕਰੀਏ। ਇਹ ਬਹੁਤ ਵੱਡਾ ਕੰਮ। ਇਹ ਫੌਜ ਸਰਹੱਦਾਂ ਦੇ ਉੱਤੇ ਵਿਚਾਰੇ 24 ਘੰਟੇ ਖੜੇ ਆ, ਅਸੀਂ ਘਰੀਂ ਸੁੱਤੇ ਆ, ਅਸੀਂ ਏਸੀ ਲਾ ਕੇ ਬਹਿ ਜਾਂਦੇ ਹਾਂ, ਪਰ ਇਹ ਦੇਸ਼ ਨੂੰ ਬਚਾਉਣ ਲਈ ਜਾਨਾਂ ਦਿੰਦੇ ਆ ਤੇ ਇਹਨਾਂ ਦੇ ਪਰਿਵਾਰਾਂ ਦੀ ਟੇਕ ਕੇਅਰ ਕਰਨੀ ਬਹੁਤ ਮਤਲਬ ਸਾਡੇ ਲਈ ਇੱਕ ਵੱਡੀ ਜ਼ਿੰਮੇਵਾਰੀ ਹੈ। ਸੋ ਮੈਂ ਉਸ ਜ਼ਿੰਮੇਵਾਰੀ ਦੇ ਤਹਿਤ ਆਇਆ ਸੀਗਾ ਔਰ ਮੈਂ ਮਤਲਬ ਇਹ ਤੈਅ ਕੀਤਾ ਕਿ ਜਿਹੜੀਆਂ ਅਜਨਾਲੇ ਦੇ ਤਿੰਨ ਸ਼ਹੀਦ ਹੋਏ ਆ, ਤਿੰਨਾਂ ਦੇ ਨਾਂ ਤੇ ਜਿਹੜੀਆਂ ਉਹਨਾਂ ਦੇ ਘਰਾਂ ਨੂੰ ਗਲੀਆਂ ਜਾਂਦੀਆਂ, ਜਿੱਦਾਂ ਆਹ ਗਲੀ ਜਿਹੜੀ ਆ, ਇਹ ਸੂਬੇਦਾਰ ਤਰਲੋਕ ਸਿੰਘ ਹੋਣਾਂ ਦੇ ਨਾਂ ਤੇ ਮਤਲਬ ਜਿਹੜੀ ਅਸੀਂ ਬਣਾਵਾਂਗੇ, ਇਹਦਾ ਨਾਂ ਬਦਲ ਦਿਆਂਗੇ। ਔਰ ਉੱਧਰ ਪ੍ਰਵੀਨ ਕੁਮਾਰ ਜੀ ਦੇ ਔਰ ਤੀਸਰੇ ਜਿਹੜੇ ਸਾਡੇ ਬਲਵਿੰਦਰ ਸਿੰਘ ਨੇ, ਉਹਨਾਂ ਦੇ ਨਾਂ ਦੇ ਉੱਤੇ ਗਲੀਆਂ ਬਣਾਵਾਂਗੇ। ਪਰ ਜੋ ਕਰ ਸਕਦੇ ਹਾਂ, ਉਹ ਸ਼ਹੀਦਾਂ ਦਾ ਆਪਾਂ ਕਰਾਂਗੇ। ਬਾਕੀ ਵੈਸੇ ਵੀ ਕਿਹਾ ਪਰਿਵਾਰ ਨੂੰ ਕਿ ਕਦੀ ਲੋੜ ਪਵੇ, ਸਾਡੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ, ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ, ਕਦੀ ਵੀ ਇਸ ਪਰਿਵਾਰ ਨੂੰ ਲੋੜ ਪਵੇ ਕੋਈ ਦੁੱਖ ਸੁੱਖ ਦੇ ਵਿੱਚ, ਕਿਸੇ ਵੀ ਕੰਮ ਦੇ ਵਿੱਚ, ਅਸੀਂ ਇਹਨਾਂ ਲਈ ਹਾਜ਼ਰ।
ਪਰਿਵਾਰਕ ਮੈਂਬਰ ਕਹਿ ਰਹੇ ਸੀ ਕਿ ਐਮਐਲਏ ਹੋਣ ਤੋਂ ਪਹਿਲਾਂ ਜਾਂ ਕੋਈ ਮੰਤਰੀ ਨਹੀਂ ਪਹੁੰਚੇ ਕਦੀ ਵੀ।
ਮੈਨੂੰ ਤਾਂ ਬੜਾ ਦੁੱਖ ਲੱਗਾ ਕਿ ਹਰਪਾਲ ਉਹਨਾਂ ਨੇ ਦੱਸਿਆ ਕਿ 26 ਸਾਲ ਹੋ ਗਏ ਆ, ਕਹਿੰਦੇ ਤੁਸੀਂ ਪਹਿਲੇ ਬੰਦੇ ਹੋ ਜਿਹੜੇ ਆਏ ਹੋ। ਸਰ, ਇਹ ਬਹੁਤ ਮਾੜੀ ਗੱਲ ਹੈ। ਅਸੀਂ ਪਾਰਟੀਆਂ ਵਾਲੇ, ਅਸੀਂ ਐਮਐਲਏ ਮੰਤਰੀ ਬਣ ਜਾਂਦੇ ਹਾਂ, ਪਰ ਅਸੀਂ ਦੇਸ਼ ਲਈ ਸ਼ਹਾਦਤਾਂ ਦੇਣ ਵਾਲਿਆਂ ਨੂੰ ਭੁੱਲ ਜਾਂਦੇ ਹਾਂ। ਇਹ ਬਹੁਤ ਦੁੱਖ ਦੀ ਗੱਲ ਹੈ। ਮੈਂ ਤਾਂ ਅੱਜ ਸਵੇਰੇ ਜਦੋਂ 6, 6:15 ਵਜੇ ਆਪਣਾ ਖੋਲ੍ਹ ਕੇ ਦੇਖ ਰਿਹਾ ਸੀਗਾ, ਨੈੱਟ ਖੋਲ੍ਹਿਆ ਤੇ ਕਾਰਗਿਲ ਦਿਵਸ ਦੀ ਬੁਲਾਈ, ਤੇ ਉਸ ਵੇਲੇ ਗੁਰਪ੍ਰੀਤ ਦੀ ਮੈਨੂੰ ਕਾਲ ਆ ਗਈ ਤੇ ਮੈਂ ਉਹਨੂੰ ਕਿਹਾ ਕੋਈ ਨਹੀਂ, ਆਪਾਂ ਅਜਨਾਲੇ ਆਉਂਦੇ ਹਾਂ, ਆਪਾਂ ਤਿੰਨਾਂ ਸ਼ਹੀਦਾਂ ਦੇ ਘਰ ਜਾਵਾਂਗੇ। ਪਰ ਸਾਡੀ ਸਿਆਸਤ ਵੀ ਤਾਂ ਹੀ ਆ ਜੇ ਦੇਸ਼ ਬਚਿਆ, ਤਾਂ ਹੀ ਆ ਜੇ ਸਾਡਾ ਸੂਬਾ ਬਚਿਆ। ਤੇ ਸਾਡੇ ਲਈ ਤਾਂ ਹੋਰ ਆ, ਅਸੀਂ ਬਾਰਡਰ ਤੇ ਆਏ, ਅਜਨਾਲੇ ਵਾਲੇ ਤਾਂ ਬਿਲਕੁਲ ਬਾਰਡਰ ਤੇ ਆ। ਡੇਰਾ ਬਾਬਾ ਨਾਨਕ, ਪਠਾਨਕੋਟ, ਅਜਨਾਲਾ, ਅਗਾੜੀ ਰਾਜਾ ਸਾਂਸੀ, ਅਟਾਰੀ, ਅਸੀਂ ਸਾਰੇ ਬਾਰਡਰ ਤੇ ਆ। ਸਾਡੀ ਤਾਂ ਸਿਆਸਤ ਆ ਜੇ ਦੇਸ਼ ਬਚੂਗਾ, ਪੰਜਾਬ ਬਚੂਗਾ। ਤੇ ਜੇ ਪੰਜਾਬ ਹੀ ਨਾ ਬਚਿਆ, ਦੇਸ਼ ਹੀ ਨਾ ਬਚਿਆ, ਤਾਂ ਅਸੀਂ ਐਮਐਲਏ ਕਿੱਥੋਂ ਬਣ ਜਾਣਾ ਜੀ? ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ, ਜਿਹੜੇ ਪੋਲੀਟੀਕਲ ਬੰਦੇ ਆ, ਉਹਨਾਂ ਨੂੰ ਇਹਨਾਂ ਪਰਿਵਾਰਾਂ ਦੀ ਜਿਹੜੀ ਸਾਰ ਜਿਹੜੀ ਆ ਲੈਣੀ ਚਾਹੀਦੀ ਹੈ, ਮਤਲਬ ਸਦਾ ਹੀ ਮਤਲਬ ਲੈਣੀ ਚਾਹੀਦੀ ਹੈ ਇਹਨਾਂ ਨੂੰ, ਇਹਨਾਂ ਪਰਿਵਾਰਾਂ ਨੂੰ। ਯਾਰ ਮਹਿਸੂਸ ਹੋਵੇ ਕਿ ਸਾਡੇ ਪੋਲੀਟੀਕਲ ਬੰਦੇ, ਸਾਡੀਆਂ ਸਰਕਾਰਾਂ ਸਾਡੇ ਸਿਰ ਤੇ ਨੇ, ਭਾਵੇਂ ਇਹਨਾਂ ਨੂੰ ਨੌਕਰੀਆਂ ਮਿਲੀਆਂ, ਸਾਰਾ ਕੁਝ ਮਿਲਿਆ, ਇਹ ਰੋਟੀ ਪਾਣੀ ਖਾ ਰਹੇ, ਸਭ ਕੁਝ ਕਰ ਰਹੇ, ਪਰਮਾਤਮਾ ਨੇ ਇਹਨਾਂ ਨੂੰ ਰੋਟੀ ਪਾਣੀ ਦਿੱਤਾ ਹੈ, ਪਰ ਫਿਰ ਵੀ ਸਾਡੀ ਡਿਊਟੀ ਆ ਕਿ ਅਸੀਂ ਇਹਨਾਂ ਨੂੰ ਮਤਲਬ ਸਮਾਜਿਕ ਤੌਰ ਤੇ ਵੀ ਇਹ ਪਰਿਵਾਰਾਂ ਨੂੰ ਰੁਤਬਾ ਦਵਾਈਏ ਕਿ ਇਹ ਬੰਦੇ ਆ ਯਾਰ ਜਿਨ੍ਹਾਂ ਨੇ ਮਤਲਬ ਕੀਤਾ। ਔਰ ਐਤਕਾਂ ਵੀ ਅਸੀਂ ਕੋਸ਼ਿਸ਼ ਕਰਾਂਗੇ, ਮੈਂ ਅੱਜ ਹੀ ਮਤਲਬ ਗੱਲ ਕਰੂੰਗਾ ਐਸਡੀਐਮ ਸਾਹਿਬ ਨਾਲ ਕਿ ਜਿਹੜੇ ਤਿੰਨੇ ਪਰਿਵਾਰ ਨੇ, 15 ਅਗਸਤ ਨੂੰ ਆਪਾਂ ਇਹਨਾਂ ਦਾ ਇੱਥੇ ਸਨਮਾਨ ਵੀ ਕਰਾਂਗੇ ਤਿੰਨਾਂ ਪਰਿਵਾਰਾਂ ਦਾ।
ਸਰ, ਯਾਦਗਾਰਾਂ ਬਣ ਜਾਂਦੀਆਂ, ਕਿਤੇ ਸੇਵਾ ਸੰਭਾਲ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ।
ਨਹੀਂ, ਯਾਦਗਾਰ ਵੇਖੋ, ਯਾਦਗਾਰ ਦਾ ਤਾਂ ਫਾਇਦਾ ਤਾਂ ਜੇ ਤੁਸੀਂ ਉਹਦੀ ਸੇਵਾ ਸੰਭਾਲ ਕਰੋ, ਪਰ ਆਪਾਂ ਗਲੀ ਦਾ ਨਾਂ ਹੀ ਚੇਂਜ ਕਰਾਂਗੇ, ਆਪਾਂ ਇਦਾਂ ਦੀ ਚੀਜ਼ ਨਹੀਂ ਬਣਾਵਾਂਗੇ ਕਿ ਮੁੜ ਕੇ ਸਾਂਭ ਖੁਣੋਂ ਖਰਾਬ ਹੋ ਜਾਏ। ਸਮਝੇ ਕਿ ਨਹੀਂ ਗੱਲ?